ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ, ਤੇ ਅੱਜ ਦਿਖਾਉਂਦੇ ਹਾਂ ਤੁਹਾਨੂੰ ਸ਼ਹੀਦ ਭਗਤ ਸਿੰਘ ਜੀ ਦਾ ਘਰ। ਹਾਂਜੀ, ਇਹ ਹੈਗਾ ਹੈ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ, ਜੋ ਕਿ ਪਿੰਡ ਖਟਕੜ ਕਲਾਂ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ, ਪੰਜਾਬ ਦੇ ਵਿੱਚ ਹੈਗਾ ਹੈ। ਇਹ ਉਹ ਚੱਕੀ ਹੈਗੀ ਹੈ ਜਿੱਥੇ ਸ਼ਹੀਦ ਭਗਤ ਸਿੰਘ ਜੀ ਦੇ ਮਾਤਾ ਜੀ ਆਟਾ ਪੀਸਦੇ ਹੁੰਦੇ ਸੀ, ਤੇ ਇਹ ਉਹ ਬਰਤਨ ਹੈਗੇ ਨੇ ਜਿਸ ਦੇ ਵਿੱਚ ਸ਼ਹੀਦ ਭਗਤ ਸਿੰਘ ਤੇ ਉਸ ਦਾ ਪਰਿਵਾਰ ਖਾਣਾ ਖਾਂਦੇ ਹੁੰਦੇ ਸੀ। ਤੇ ਇਹ ਉਹ ਚੁੱਲ੍ਹਾ ਹੈਗਾ ਜਿੱਥੇ ਸ਼ਹੀਦ ਭਗਤ ਸਿੰਘ ਜੀ ਦੇ ਮਾਤਾ ਕਦੇ ਖਾਣਾ ਵੀ ਤਿਆਰ ਕਰਦੇ ਹੁੰਦੇ ਸੀ। ਤੇ ਇਹ ਹੈਗਾ ਸ਼ਹੀਦ ਭਗਤ ਸਿੰਘ ਜੀ ਦਾ ਰੂਮ, ਤੇ ਉਹੀ ਮੰਜਾ ਏ, ਉਹੀ ਰੂਮ ਏ ਜਿੱਥੇ ਸ਼ਹੀਦ ਭਗਤ ਸਿੰਘ ਜੀ ਸੌਂਦੇ ਹੁੰਦੇ ਸੀ। ਤੇ ਇਹ ਚਰਖਾ ਰੱਖਿਆ ਹੋਇਆ ਏ, ਕਿਸੇ ਸਮੇਂ ਇਸ ਚਰਖੇ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਮਾਤਾ ਕੱਤਦੇ ਹੁੰਦੇ ਸੀ। ਤੇ ਇੱਥੋਂ ਦੇ ਪਿੰਡ ਵਾਸੀਆਂ ਨੇ ਇਸ ਘਰ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾ ਕੇ ਰੱਖਿਆ ਹੈਗਾ ਤੇ ਉਹਨਾਂ ਦੀਆਂ ਯਾਦਾਂ ਨੂੰ ਸਮੇਟ ਕੇ ਰੱਖਿਆ ਹੈਗਾ ਏ, ਤੇ ਰਹਿੰਦੇ ਸਮੇਂ ਤੱਕ ਇਸੇ ਤਰ੍ਹਾਂ ਹੀ ਇਹ ਯਾਦਾਂ ਬਰਕਰਾਰ ਰਹਿਣਗੀਆਂ। ਤੇ ਇਹ ਉਹ ਬਰਤਨ ਨੇ ਜਿਸ ਦੇ ਵਿੱਚ ਕਦੇ ਸ਼ਹੀਦ ਭਗਤ ਸਿੰਘ ਜੀ ਤੇ ਉਸ ਦਾ ਪਰਿਵਾਰ ਖਾਣਾ ਖਾਂਦੇ ਹੁੰਦੇ ਸੀਗੇ। ਤੇ ਇਹ ਪਿੱਤਲ ਦੇ ਬਰਤਨ ਨੇ ਸਾਰੇ, ਤੁਸੀਂ ਦੇਖ ਸਕਦੇ ਆ ਪਿੱਤਲ ਦੇ ਗਲਾਸ, ਪਿੱਤਲ ਦੇ ਪਰਾਤਾਂ, ਪਲੇਟਾਂ, ਚਾਟੀਆਂ, ਇਹ ਸਾਰਾ ਕੁਝ ਕਦੇ ਇਹ ਪਰਿਵਾਰ ਯੂਜ਼ ਕਰਦਾ ਹੁੰਦਾ ਸੀ। ਤੇ ਇਹ ਉਹ ਪੀੜ੍ਹੀ ਹੈਗੀ ਏ ਜਿੱਥੇ ਪਰਿਵਾਰ ਕਦੇ ਬਹਿੰਦਾ ਹੁੰਦਾ ਸੀ। ਤੇ ਇਹ ਉਹ ਖੂਹ ਹੈਗਾ ਏ ਜਿੱਥੇ ਸ਼ਹੀਦ ਭਗਤ ਸਿੰਘ ਜੀ ਦਾ ਪਰਿਵਾਰ ਕਦੇ ਪਾਣੀ ਭਰਦੇ ਹੁੰਦੇ ਸੀ। ਤੇ ਸ਼ਹੀਦ ਭਗਤ ਸਿੰਘ ਜੀ ਦੀਆਂ ਪੁਰਾਣੀਆਂ ਯਾਦਾਂ ਨੂੰ ਅੱਜ ਵੀ ਲੋਕ ਇੱਥੇ ਦੇਖਣ ਆਉਂਦੇ ਨੇ। ਤੇ ਤੁਸੀਂ ਜਦੋਂ ਵੀ ਮਰਜ਼ੀ, ਜਿਸ ਦਿਨ ਵੀ ਮਰਜ਼ੀ ਆ ਜਾਓ, ਤੁਹਾਨੂੰ ਹਰ ਦਿਨ ਇੱਥੇ ਤੁਹਾਨੂੰ ਲੋਕ ਦੇਖਣ ਨੂੰ ਮਿਲਣਗੇ ਜੋ ਇਸ ਘਰ ਨੂੰ ਦੇਖਣ ਆਉਂਦੇ ਨੇ। ਤੇ ਇੱਥੇ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਵਿੱਚ ਬਹੁਤ ਵੱਡੀ ਪਾਰਕ ਵੀ ਬਣਾਈ ਹੈਗੀ ਹੈ। ਤੇ ਇਸ ਜਗ੍ਹਾ ਨੂੰ ਦੇਖਣ ਵਾਸਤੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਤੇ ਇੱਥੇ ਕੋਈ ਚਾਰਜਿਸ ਵਗੈਰਾ ਨਹੀਂ ਹੈਗੇ। ਤੇ ਇਹ ਇੱਥੇ ਐਲ ਈ ਡੀ ਸਕਰੀਨ ਲੱਗੀ ਹੋਈ ਹੈ ਜਿੱਥੇ ਤੁਸੀਂ ਸ਼ਹੀਦ ਭਗਤ ਸਿੰਘ ਜੀ ਦੀ ਰੀਅਲ ਪਿਕ ਵੀ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਸੀਂ ਵੀ ਸ਼ਹੀਦ ਭਗਤ ਸਿੰਘ ਜੀ ਦੇ ਘਰ ਨੂੰ, ਉਸਦੇ ਪਿੰਡ ਨੂੰ ਦੇਖਣਾ ਚਾਹੁੰਦੇ ਆ ਤਾਂ ਤੁਸੀਂ ਖਟਕੜ ਕਲਾਂ ਆ ਸਕਦੇ ਹੋ, ਜੋ ਕਿ ਪਿੰਡ ਖਟਕੜ ਕਲਾਂ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ, ਨਵਾਂ ਸ਼ਹਿਰ, ਪੰਜਾਬ ਦੇ ਵਿੱਚ ਹੈਗੀ ਹੈ। ਤੇ ਇਹ ਸੀ ਉਹ ਪਿੰਡ, ਇਹ ਸੀ ਉਹ ਘਰ ਜਿੱਥੇ ਸ਼ਹੀਦ ਭਗਤ ਸਿੰਘ ਜੀ ਦਾ ਬਚਪਨ ਬੀਤਿਆ ਹੈਗਾ। ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੋ ਤਾਂ ਤੁਸੀਂ ਆ ਸਕਦੇ ਹੋ, ਬਹੁਤ ਹੀ ਖੂਬਸੂਰਤ ਜਗ੍ਹਾ ਹੈਗੀ ਹੈ।